ਪੰਜਾਬੀ ਗਜ਼ਲ ਦੇ ਵੱਡੇ ਪਿਲਰ ਗੁਰਦਿਆਲ ਰੋਸ਼ਨ ਜੀ, ਕੇਂਦਰੀ ਪੰਜਾਬੀ ਲੇਖ ਸਭਾ ਦੇ ਜਨਰਲ ਸਕੱਤਰ ਤੇ ਸਾਡੇ ਪ੍ਰੋਗਰਾਮਾਂ ਦੇ ਡਿਜ਼ਾਈਨਰ ਸਾਫਟਵੇਅਰ ਸੁਸ਼ੀਲ ਦੋਸਾਂਝ ਜੀ, ਸਾਡੇ ਸਟੇਜੀ ਕਵੀ, ਵੱਡੇ ਕਵੀ, ਧਾਰਮਿਕ ਰੋਟਰੀ ਕਲੱਬ ਦੇ ਪ੍ਰਧਾਨ ਜੀਵਨ ਜੀ, ਸੁਰਿੰਦਰ ਚੌਹਾਨ ਹੋਰਾਂ ਦੇ ਪਿਤਾ ਚੌਹਾਨ ਸਾਹਿਬ, ਮਹੰਤ ਜੀ ਤੇ ਮੇਰੇ ਸਤਿਕਾਰਯੋਗ ਵੱਡੇ ਵੀਰ ਦਰਸ਼ਨ ਬੁੱਟਰ ਜੀ ਅਤੇ ਮੇਰੇ ਸਾਹਮਣੇ ਬੈਠੇ ਹੋਏ ਇਸ ਕਿਤਾਬ ਨਾਲ ਸੰਬੰਧਿਤ ਕਵਿਤਾ ਦੀਆਂ ਤੰਦਾਂ, ਤੁਹਾਨੂੰ ਸਾਰਿਆਂ ਨੂੰ।
ਸੁਰਿੰਦਰਜੀਤ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਜਿਹੜੇ ਕਵੀਆਂ ਦੀਆਂ ਇਹਦੇ ਵਿੱਚ ਪੰਜ ਪੰਜ ਕਵਿਤਾਵਾਂ, ਗਜ਼ਲਾਂ ਸ਼ਾਮਲ ਨੇ, ਉਹ ਲੱਗੇ ਰਹਿਣ ਤੇ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਚਾਹਾਂਗੇ ਕਿ ਉਹਨਾਂ ਦੀ ਆਪਣੀ ਮੌਲਿਕ ਕਿਤਾਬ, ਸਿਰਫ ਆਪਣੀ ਆਪਣੀ ਕਿਤਾਬ ਅਗਲੀ ਵਾਰ ਸਾਡੇ ਕੋਲ ਪਹੁੰਚੇਗੀ ਤਾਂ ਸਾਨੂੰ ਬੜੀ ਖੁਸ਼ੀ ਹੋਵੇਗੀ।
ਉਹਦਾ ਜਿਹੜੀ ਅੱਜ ਕਿਤਾਬ ਰਿਲੀਜ਼ ਹੋਈ ਹੈ, ਇਹਦੇ ਬਾਰੇ ਕੀ ਕਹੋਗੇ?
ਹਾਂ, ਅੱਜ ਰੋਟਰੀ ਕਲੱਬ ਨਾਭਾ 'ਚ ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਵੱਲੋਂ, ਪ੍ਰੀਤ ਪਬਲੀਕੇਸ਼ਨ ਵੱਲੋਂ, ਕੇਂਦਰੀ ਪੰਜਾਬੀ ਲੇਖ ਸਭਾ ਦੇ ਸਹਿਯੋਗ ਨਾਲ ਤੰਦਾਂ ਪੁਸਤਕ ਦਾ ਰਿਲੀਜ਼ ਸਮਾਰੋਹ ਹੋਇਆ। ਬਹੁਤ ਵੱਡਾ ਕਵੀ ਦਰਬਾਰ ਹੋਇਆ। ਜਿਹੜੇ ਇਸ ਕਿਤਾਬ ਦੇ ਵਿੱਚ ਨਵੇਂ ਲੇਖਕ ਸੀਗੇ, ਉਹਨਾਂ ਦੀਆਂ ਸਾਰਿਆਂ ਦੀਆਂ ਕਵਿਤਾਵਾਂ ਇੱਥੇ ਸੁਣੀਆਂ ਗਈਆਂ ਔਰ ਬੜੀਆਂ ਬਿਹਤਰੀਨ ਕਵਿਤਾਵਾਂ, ਗੀਤ ਤੇ ਗਜ਼ਲਾਂ ਅੱਜ ਨਾਭੇ 'ਚ ਛੈਬਰ ਲਾਈ ਨਵੇਂ ਕਵੀਆਂ ਨੇ। ਤੇ ਉਸ ਤੋਂ ਬਾਅਦ ਆਦਰ ਮਾਣ ਸਤਿਕਾਰ, ਜਿੱਥੇ ਅੱਜ ਦੇ ਸਮਾਗਮ ਵਿੱਚ ਬਹੁਤ ਵੱਡੀਆਂ ਸ਼ਖਸੀਅਤਾਂ ਡਾਕਟਰ ਦੀਪਕ ਮਨੋਂ, ਗੁਰਚ- ਅ, ਰੌਸ਼ਨ ਸਾਹਿਬ ਤੇ ਹੋਰ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉੱਥੇ ਸਾਡੀਆਂ ਨਵੀਆਂ ਕਲਮ ਕਲਮਾਂ ਵੀ ਇੱਥੇ ਪਹੁੰਚੀਆਂ ਤੇ ਨਾਭੇ ਦਾ ਨਾਂ ਕਵਿਤਾ ਦੇ ਨਾਂ ਤੇ ਜਾਣਿਆ ਜਾਂਦਾ ਹੈ। ਨਾਭਾ ਕਵਿਤਾ ਉਤਸਵ ਵੀ ਇੱਥੇ ਅਸੀਂ ਕਰਵਾਉਂਦੇ ਹਾਂ ਤੇ ਅੱਜ ਵੀ ਅੱਜ ਦਾ ਸਮਾਗਮ ਵੀ ਨਾਭਾ ਕਵਿਤਾ ਉਤਸਵ ਤੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ ਸੀ। ਬਹੁਤ ਜ਼ਿਆਦਾ ਰੌਣਕ ਰਹੀ ਹੈ ਤੇ ਬਹੁਤ ਵਧੀਆ ਆਦਰ ਮਾਣ ਸਤਿਕਾਰ ਨਾਲ ਸਾਰੇ ਕਵੀਆਂ ਨੂੰ ਸੁਣਿਆ ਗਿਆ। ਸੋ ਮੈਂ ਨਾਭਾ ਨਿਵਾਸੀਆਂ ਨੂੰ, ਸਾਰੇ ਨਵੇਂ ਕਵੀਆਂ ਨੂੰ ਤੇ ਕਿਤਾਬ ਦੇ ਜੋ ਸੰਪਾਦਕ ਨੇ ਸੁਰਿੰਦਰਜੀਤ ਚੌਹਾਨ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਾਂਜੀ ਸਰ, ਮੇਰਾ ਨਾਮ ਹਰਜਿੰਦਰਪਾਲ ਕੌਰ ਢਿੱਲੋਂ ਆ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਵੱਲੋਂ ਕਿਤਾਬ ਰਿਲੀਜ਼ ਕੀਤੀ ਗਈ ਹੈ?
ਹਾਂਜੀ ਸਰ, ਅੱਜ ਦਾ ਜੋ ਸਮਾਗਮ ਸੀਗਾ, ਇਹ ਸਾਂਝ ਕਿਤਾਬ ਸੀਗੀ ਜੋ ਸਾਡੇ ਵੀ ਬਹੁਤ ਸਾਰੇ ਲੇਖਕਾਂ ਵੱਲੋਂ ਲਿਖੀ ਗਈ ਸੀਗੀ ਅਤੇ ਜਿਨ੍ਹਾਂ ਦੇ ਸੰਪਾਦਕ ਹਨ ਸੁਰਿੰਦਰ ਚੌਹਾਨ ਜੀ ਨਾਭਾ, ਅਤੇ ਉਸ ਸਮਾਗਮ ਦੇ ਵਿੱਚ ਅਸੀਂ ਵੀ ਅੱਜ ਹਿੱਸਾ ਲਿਆ ਅਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ। ਅਤੇ ਪਿਛਲੇ ਸਾਲ ਮੇਰੀ ਕਿਤਾਬ ਆਈ ਸੀਗੀ ਜਿੰਦ ਨਿਮਾਣੀ, ਅਤੇ ਜਿਸ ਨੂੰ ਕਿ ਬਹੁਤ ਮਾਣ ਸਨਮਾਨ ਮਿਲਿਆ ਅਤੇ ਦੇਸਾਂ ਵਿਦੇਸਾਂ ਦੇ ਵਿੱਚ ਮੇਰੀ ਇਹ ਕਿਤਾਬ ਨੂੰ ਬਹੁਤ ਸਨਮਾਨ ਦਿੱਤਾ ਗਿਆ ਹੈ। ਅਤੇ ਮੈਂ ਧੰਨਵਾਦ ਕਰਦੀ ਹਾਂ ਸਾਡੇ ਸਰ ਸੁਰਿੰਦਰ ਚੌਹਾਨ ਜੀਆਂ ਦਾ, ਜਿਨ੍ਹਾਂ ਨੇ ਮੈਨੂੰ ਮਤਲਬ ਕਿ ਅੱਗੇ ਵਧਣ ਦਾ ਹੌਸਲਾ ਦਿੱਤਾ ਅਤੇ ਮੈਂ ਉਸੇ ਹੌਸਲੇ ਦੇ ਸਦਕਾ ਅੱਜ ਇਸ ਮੰਚ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹਾਂ। ਧੰਨਵਾਦ।
ਡਾਕਟਰ ਹਰੀ ਸਿੰਘ ਜਾਚਕ, ਸਕੱਤਰ ਪੰਜਾਬੀ ਸਾਹਿਤ ਅਕੈਡਮੀ ਅਤੇ ਪੰਜਾਬੀ ਦਾ ਕਵੀ ਹਾਂ। ਬਹੁਤ ਮਾਣ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਸੁਰਿੰਦਰਜੀਤ ਸਿੰਘ ਸੁਰਿੰਦਰਜੀਤ ਚੌਹਾਨ ਜੀ, ਭਾਈ ਕਾਹਨ ਸਿੰਘ ਨਾਭਾ ਵਿਚਾਰ ਮੰਚ ਅਤੇ ਪ੍ਰੀਤ ਪਬਲੀਕੇਸ਼ਨ ਵੱਲੋਂ ਲਗਾਤਾਰ ਹੀ ਨੌਜਵਾਨ ਤੇ ਉੱਭਰਦੇ ਕਵੀਆਂ ਨੂੰ ਮਾਣ ਸਨਮਾਨ ਦੇ ਰਹੇ ਨੇ। ਬਹੁਤ ਵਧੀਆ ਸਾਹਿਤਕ ਸਮਾਗਮ ਹਰ ਸਾਲ ਹੀ ਇਸ ਸਥਾਨ 'ਤੇ ਕਰਵਾਉਂਦੇ ਨੇ ਅਤੇ ਇਸ ਦੇ ਨਾਲ ਹੀ ਹੁਣ ਤੱਕ ਦਸ ਕਿਤਾਬਾਂ ਜਿਹੜੀਆਂ ਨੇ ਉਹ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾ ਚੁੱਕੇ ਨੇ ਅਤੇ ਨੌਜਵਾਨ ਅਤੇ ਉੱਭਰਦੇ ਕਵੀਆਂ ਦੀਆਂ ਕਵਿਤਾਵਾਂ ਉਸ ਸ਼ਾਮਲ ਕਰਕੇ ਉਹਨਾਂ ਨੂੰ ਹਰ ਸਾਲ ਹੀ ਇਸ ਸਟੇਜ 'ਤੇ ਭਰਵੇਂ ਇਕੱਠ ਦੇ ਵਿੱਚ ਮਾਣ ਸਨਮਾਨ ਦੇ ਰਹੇ ਨੇ। ਤਾਂ ਇਹਨਾਂ ਨੂੰ ਅਤੇ ਜਿਹੜੇ ਅਗਵਾਈ ਕਰ ਰਹੇ ਨੇ ਇਹਨਾਂ ਦੀ, ਦਰਸ਼ਨ ਬੁੱਟਰ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡੀ ਅੱਜ ਕਿਤਾਬ ਰਿਲੀਜ਼ ਹੋਈ ਹੈ, ਇਹਦੇ ਬਾਰੇ ਕੀ
ਹਾਂਜੀ, ਅੱਜ ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਵੱਲੋਂ ਪ੍ਰੀਤ ਪਬਲੀਕੇਸ਼ਨ ਦੇ ਸਹਿਯੋਗ ਨਾਲ, ਕੇਂਦਰੀ ਪੰਜਾਬੀ ਲੇਖ ਸਭਾ ਦੇ ਸਹਿਯੋਗ ਨਾਲ ਅੱਜ ਸਾਡੀ ਦਸਵੀਂ ਪੁਸਤਕ ਤੰਦਾਂ ਰਿਲੀਜ਼ ਹੋਈ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਕਾਰਵਾਂ ਅਸੀਂ ਸ਼ੁਰੂ ਕੀਤਾ ਸੀ। ਪਹਿਲੀ ਕਿਤਾਬ ਸਾਡੀ ਪੀਂਘ ਸਤਰੰਗੀ ਆਈ ਸੀ ਅਤੇ ਸਾਲ ਦਰ ਸਾਲ ਇਹ ਦਸਵੀਂ ਕਿਤਾਬ ਹੈ ਜੀ ਅਤੇ ਇਸ ਦਾ ਨਾਂ ਤੰਦਾ ਹੈ ਜੀ। ਇਸ ਦੇ ਵਿੱਚ ਤਰਤਾਲੀ ਰਾਈਟਰ ਨੇ ਜੀ, ਜਿਨ੍ਹਾਂ ਦੀਆਂ ਪੰਜ ਪੰਜ ਰਚਨਾਵਾਂ ਸ਼ਾਮਲ ਨੇ ਅਤੇ ਉਹਨਾਂ ਵਿੱਚੋਂ ਬੱਤੀ ਰਾਈਟਰ ਅੱਜ ਇੱਥੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਸੀ, ਆਪਣੀ ਰਚਨਾ ਸੁਣਾਈ ਅਤੇ ਬਾਅਦ ਵਿੱਚ ਸਨਮਾਨ ਸਮਾਰੋਹ ਹੋਇਆ ਅਤੇ ਸਾਡੀ ਕੋਸ਼ਿਸ਼ ਹੈ ਸਾਲ ਦਰ ਸਾਲ ਇਹ ਕਾਰਵਾਂ ਇੱਦਾਂ ਹੀ ਚੱਲਦਾ ਰਹੇ।
ਕਿਤਾਬ ਦੇ ਵਿੱਚ ਖਾਸੀਅਤ ਕੀ ਹੈ ਜਿਹੜੀ ਅੱਜ ਰਿਲੀਜ਼ ਹੋਈ ਹੈ?
ਪੁਸਤਕ ਸਰ ਇਹਦੇ ਵਿੱਚ ਵੱਖ-ਵੱਖ ਵਿਧਾਵਾਂ ਦੇ ਵਿੱਚ ਗੀਤ, ਗਜ਼ਲ, ਕਵਿਤਾ ਤਿੰਨੋਂ ਵਿਧਾ ਦੇ ਵਿੱਚ ਰਚਨਾਵਾਂ ਨੇ ਅਤੇ ਹਰ ਸਾਲ ਅਸੀਂ ਇੱਕ ਵਿਸ਼ਾ ਦਿੰਦੇ ਹੁੰਦੇ ਹਾਂ ਲੇਖਕ ਨੂੰ ਵੀ ਇੱਕ ਰਚਨਾ ਤੁਸੀਂ ਉਹਦੇ ਉੱਤੇ ਲਿਖਣੀ ਹੈ ਅਤੇ ਬਾਕੀ ਆਪਣੀ ਪਸੰਦ ਦੀਆਂ ਚਾਰ ਰਚਨਾਵਾਂ ਦੇਣੀਆਂ ਹੁੰਦੀਆਂ ਨੇ। ਇਸ ਵਾਰ ਦਾ ਵਿਸ਼ਾ ਸਾਡਾ ਵਾਤਾਵਰਨ ਸੀ ਅਤੇ ਇੱਕ ਇੱਕ ਰਚਨਾ ਲੇਖਕਾਂ ਤੋਂ ਵਾਤਾਵਰਨ 'ਤੇ ਲਈ ਗਈ ਅਤੇ ਬਾਕੀ ਰਚਨਾਵਾਂ ਉਹਨਾਂ ਦੀ ਪਸੰਦ ਦੀਆਂ ਨੇ ਅਤੇ ਕਵਿਤਾ, ਗੀਤ, ਗਜ਼ਲ ਹੀ ਇਹਦਾ ਵਿਸ਼ਾ ਹੈ।
ਹਾਂ ਸਰ, ਕੀ ਨਾਮ ਆਪਣਾ?
ਮੈਂ ਅਸ਼ਵਨੀ ਬਾਗੜੀਆ ਜੀ, ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਦੇ ਕਨਵੀਨਰ ਵਜੋਂ ਆਪਣੀ ਸੇਵਾ ਨਿਭਾ ਰਿਹਾ ਜੀ। ਅਤੇ ਅੱਜ ਦਾ ਇਹ ਸਮਾਗਮ ਸਾਡੇ ਸੁਰਿੰਦਰਜੀਤ ਵੀਰ ਸਾਡੇ ਮੰਚ ਦੇ ਮਾਣਮੱਤੇ ਅਹੁਦੇਦਾਰ ਨੇ, ਤੇ ਇਹਨਾਂ ਵੱਲੋਂ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਖਾਸ ਕਰਕੇ ਜਿਹੜੇ ਨਵੇਂ ਕਵੀ ਨੇ ਉਹਨਾਂ ਨੂੰ ਪਲੇਟਫਾਰਮ ਮੁਹੱਈਆ ਕਰਵਾਉਣ ਦਾ। ਕਈ ਵਾਰ ਕੀ ਹੁੰਦਾ ਕਿ ਕਵਿਤਾ ਜਿਹੜੇ ਕਵੀ ਨੇ ਜਾਂ ਸ਼ਾਇਰ ਨੇ, ਉਹ ਆਪਣੀ ਹਜੇ ਕਵਿਤਾਵਾਂ ਨਵੀਆਂ ਲਿਖਦੇ ਹੁੰਦੇ ਨੇ, ਉਹ ਨਵੀਆਂ ਪੂਰੀ ਇੱਕ ਕਿਤਾਬ ਨਹੀਂ ਛਾਪ ਸਕਦੇ, ਤਾਂ ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਰਚਨਾਵਾਂ ਲੈ ਕੇ ਤਾਂ ਉਹਨਾਂ ਨੂੰ ਇੱਕ ਸਾਂਝਾ ਪਲੇਟਫਾਰਮ ਮੁਹੱਈਆ ਕਰਵਾਇਆ ਜਾਂਦਾ ਅਤੇ ਪ੍ਰੀਤ ਪਬਲੀਕੇਸ਼ਨ ਨਾਭਾ ਬੜੀ ਸਫਲਤਾ ਦੇ ਨਾਲ ਚਲਾ ਰਹੇ ਨੇ, ਸਾਡਾ ਮਾਣ ਨੇ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਇਹ ਹਰ ਸਾਲ, ਇਹ ਦਸਵੀਂ ਪੁਸਤਕ ਹੈ, ਹਰ ਸਾਲ ਕਵੀਆਂ ਨੂੰ ਸ਼ਾਮਲ ਕਰਕੇ ਉਹਨਾਂ ਦੀਆਂ ਰਚਨਾਵਾਂ ਨੂੰ ਉਹਨਾਂ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਔਰ ਹਰ ਕ ਕਿਤਾਬ ਦਾ ਨਾ ਇੱਕ ਥੀਮ ਦਿੱਤਾ ਜਾਂਦਾ, ਉਹਦੇ ਵਿੱਚ ਕਿਸਾਨੀ ਵੀ ਸ਼ਾਮਲ ਹੈ, ਨਸ਼ੇ ਵੀ ਸ਼ਾਮ ਸ਼ਾਮਲ ਹੁੰਦੇ ਨੇ। ਤਾਂ ਹਰ ਇੱਕ ਥੀਮ ਦੇ ਉੱਤੇ ਜਿਹੜੀ ਆ ਉਹ ਇੱਕ ਵਿਸ਼ੇਸ਼ ਥੀਮ ਦੇ ਕੇ ਉਸ ਦੇ ਉੱਪਰ ਕਵਿਤਾ ਲਿਖੀ ਜਾਂਦੀ ਹੈ। ਇੱਕ ਕਵਿਤਾ ਉਹਦੀ ਹੁੰਦੀ ਹੈ, ਬਾਕੀ ਜਿਹੜੀਆਂ ਚਾਰ ਕਵਿਤਾਵਾਂ ਨੇ ਉਹ ਕਵੀ ਆਪਣੀ ਮਰਜ਼ੀ ਦੇ ਨਾਲ ਜਿਹੜੀਆਂ ਵਿਸ਼ੇ ਦੇ ਕੇ ਆ ਉਹ ਲਿਖ ਸਕਦਾ ਜੀ, ਉਹਦੇ ਵਿੱਚ ਸ਼ਾਮਲ ਕਰ ਸਕਦਾ।